ਮੇਰਾ ਘਰ ਗਲੀ ਤੋਂ ਚਾਰ ਫੁੱਟ ਨੀਵਾਂ ਵਾ। ਇੰਨਾ ਮੀਂਹ ਪੈਣ ਦੇ ਬਾਵਜੂਦ ਵੀ ਮੇਰੇ ਘਰ ਦੇ ਵਿੱਚ ਹਜੇ ਤੱਕ ਪਾਣੀ ਨਹੀਂ ਵੜਿਆ। ਜਿੰਨੇ ਭੈਣ ਭਰਾਵਾਂ ਦਾ ਵੀ ਘਰ ਨੀਵਾਂ ਵਾ ਨਾ, ਉਹ ਸਾਰੇ ਇਹ ਵੀਡੀਓ ਨੂੰ ਜ਼ਰੂਰ ਦੇਖਿਓ। ਤੁਹਾਨੂੰ ਅੱਜ ਬਹੁਤ ਵੱਡਾ ਨੁਸਖਾ ਦੱਸ ਕੇ ਜਾਊਂਗਾ। ਇਹ ਮਤਲਬ ਆਪਣੇ ਘਰ ਦਾ ਜਿਹੜਾ ਪਾਣੀ ਆ, ਤੁਸੀਂ ਕਿਵੇਂ ਕੱਢ ਸਕਦੇ ਆ। ਇੱਕ ਵਾਰ ਘਰ ਦਿਖਾ ਦੇ ਪੂਨੇ ਆਪਣਾ, ਆਹ ਦਿਖਾ ਦੇ। ਆਹ ਦੇਖੋ ਜੀ, ਤਿੰਨ ਫੁੱਟ ਇੱਥੋਂ ਨੀਵਾਂ ਵਾ, ਇੱਥੋਂ ਡੂੰਘਾ ਵਾ ਗਲੀ ਤੋਂ, ਤਿੰਨ ਫੁੱਟ ਇੱਥੋਂ ਨੂੰ ਨੀਵਾਂ ਵਾ। ਆ ਜਾ ਪੂਨੇ, ਉਹ ਤਾਂ ਚੱਲ ਦਿਖਾਵਾਂ ਦੂਰ ਕਰਕੇ। ਆਹ ਦੇਖਿਓ ਜੀ, ਇੱਧਰ ਮੇਰਾ ਕਰ ਦੇ ਕੈਮਰਾ। ਆਹ ਦੇਖੋ ਜੀ, ਆਹ ਜਿਹੜਾ ਥੜਾ ਨਾ, ਘਰ ਸਾਡਾ ਇਦੋਂ ਤਿੰਨ ਫੁੱਟ ਨੀਵਾਂ ਵਾ। ਇਸ ਤੋਂ ਬਾਅਦ ਇੱਕ ਪੌੜੀ ਆ ਬਣਦੀ ਇੱਕ ਫੁੱਟ ਦੀ, ਇਹਦੇ ਸਣੇ ਚਾਰ ਫੁੱਟ ਹੋ ਗਿਆ। ਆਹ ਲਓ, ਇੱਥੋਂ ਚਾਰ ਫੁੱਟ ਹੋ ਗਿਆ। ਆਹ ਜਿਹੜਾ ਥਾਂ ਵਾ, ਇਹ ਗਲੀ ਤੋਂ ਸਿਰਫ ਸਾਡਾ ਇੱਕ ਫੁੱਟ ਹੀ ਉੱਚਾ ਵਾ। ਤੁਹਾਨੂੰ ਇਹ ਵੀਡੀਓ ਪੂਰੀ ਪੂਰੀ ਜ਼ਰੂਰ ਦੇਖ ਕੇ ਜਾਇਓ, ਤੁਹਾਨੂੰ ਸਾਰੇ ਦਿਖਾਊਂਗਾ। ਗੇਟ ਖੋਲੀ ਆਪਣਾ ਪੂਰੇ। ਸੋ ਵੀਡੀਓ ਪੂਰੀ ਜ਼ਰੂਰ ਦੇਖੀ ਜਾਇਓ। ਜਿੰਨੇ ਭੈਣ ਭਰਾ ਵੀ ਜੁੜੇ ਆ ਨਾ, ਤੁਹਾਨੂੰ ਬਹੁਤ ਵੱਡੀ ਅੱਜ ਪਾਣੀ ਕੱਢਣ ਦੀ ਜਿਹੜੀ ਉਹ ਦੱਸ ਕੇ ਜਾਊਂਗਾ ਤੇ ਬਹੁਤ ਵਧੀਆ ਚੀਜ਼ ਆ ਉਹ। ਸਾਰੇ ਜਣੇ ਜੁੜੇ ਰਹੋ। ਆਹ ਦੇਖੋ ਜੀ, ਆਹ ਸਾਡੀ ਗਲੀ ਦੇਖ ਲਓ, ਆਹ ਗਲੀ ਆ ਨਾ, ਤੇ ਆਹ ਸਾਡਾ ਘਰ ਆ, ਆਹ ਸਾਡਾ ਘਰ ਆ। ਤੇ ਇਹ ਗਲੀ ਜਿਹੜੀ ਆ, ਜਿਹੜਾ ਉਹ ਥੜਾ ਤੁਹਾਨੂੰ ਅੰਦਰੋਂ ਵਿਖਾ ਕੇ ਲਿਆ ਨਾ ਮੈਂ ਆਪਦਾ, ਜਿਹੜਾ ਇੱਕ ਫੁੱਟ ਨੀਵਾਂ ਵਾ, ਉਹ ਗਲੀ ਦੇ ਗਲੀ ਤੋਂ ਮਤਲਬ ਨੀਵਾਂ ਵਾ, ਮਤਲਬ ਉਹਦਾ ਪਾਣੀ ਜਿਹੜਾ ਉਹ ਗਲੀ ਦੇ ਵਿੱਚ ਨਹੀਂ ਆਉਂਦਾ। ਆ ਜਾ ਉੱਤੇ, ਆ ਜਾ ਦਿਖਾਉਣਾ, ਆ ਜਾ ਅੰਦਰ ਆ ਜਾ। ਜਿਹੜਾ ਉਹ ਆਹ ਵਾਲਾ ਥੜਾ ਨਾ, ਆਹ ਮੂਹਰਲਾ ਥੜਾ ਵਾ, ਇਹ ਗਲੀ ਤੋਂ ਨੀਵਾਂ ਵਾ, ਮਤਲਬ ਉਹਦਾ ਪਾਣੀ ਆ ਜਿਹੜਾ ਉਹ ਗਲੀ ਦੇ ਵਿੱਚ ਨਹੀਂ ਜਾਂਦਾ। ਜਿਹੜਾ ਆਹ ਸਾਰਾ ਪਾਣੀ ਆ, ਇਹ ਸਾਡਾ ਸਾਰਾ ਜਿੰਨਾ ਵੀ ਵਿਹੜੇ ਦਾ ਪਾਣੀ ਆ, ਸਾਡੇ ਤੇ ਕੋਠੇ ਦਾ ਪਾਣੀ ਆ ਜਾਂ ਇੱਧਰਲੇ ਥਾਂ ਦਾ ਪਾਣੀ ਆ, ਉਹ ਸਾਰਾ ਗਲੀ ਦੇ ਵਿੱਚ ਜਾ ਵੜਦਾ। ਪਰ ਆਹ ਜਿਹੜਾ ਥੜਾ ਵਾ, ਮਤਲਬ ਆਹ ਜਿੰਨਾ ਵੀ ਥੜਾ ਵਾ, ਇਹਦਾ ਜਾਂ ਤਾਂ ਮੈਨੂੰ ਲੈਂਟਰ ਪਾਉਣਾ ਪੈਣਾ ਸੀਗਾ ਜਾਂ ਬਾਲਿਆਂ ਦੀ ਛੱਤ ਪਾਉਣੀ ਪੈਣੀ ਸੀ ਨਾ, ਫਿਰ ਇਹ ਥੜੇ ਦਾ ਹੱਲ ਹੁੰਦਾ ਸੀ, ਤੇ ਜਾਂ ਮੈਨੂੰ ਘਰ ਉੱਚਾ ਕਰਨਾ ਪੈਣਾ ਸੀਗਾ, ਪਰ ਉਹ ਅਸੀਂ ਨਹੀਂ ਕਰ ਸਕਦੇ ਸੀ। ਜਿਹੜਾ ਘਰ ਨੀਵਾਂ ਹੋਇਆ ਹਨਾ, ਤੇ ਇਹਦਾ ਪਾਣੀ ਹੁਣ ਅਸੀਂ ਕਿਵੇਂ ਕੱਢਿਆ, ਇੱਧਰ ਲੈ ਕੇ ਪੂਰਨ ਇੱਕ ਵਾਰੀ ਇੱਧਰ ਆ ਜਾ। ਜੁੜੇ ਰਹੋ ਸਾਰੇ ਭੈਣ ਭਰਾ, ਜਿੰਨਾ ਭੈਣ ਭਰਾਵਾਂ ਦੇ ਘਰ ਨੀਵੇਂ ਆ ਨਾ, ਪੂਰੀ ਵੀਡੀਓ ਜ਼ਰੂਰ ਦੇਖ ਲਿਓ। ਆਹ ਦੇਖੋ ਜੀ, ਆਹ ਜਿੰਨੇ ਥੜੇ ਦਾ ਪਾਣੀ ਆ ਨਾ, ਸਾਰਾ ਇਹਦੇ ਵਿੱਚ ਦੀ ਹੋ ਕੇ ਆ ਜਾ। ਆਹ ਦੇਖੋ ਜੀ, ਆ ਜਾ ਹੁਣ ਉੱਧਰ ਜਾ ਵੜਾ ਪੁੰਨੇ, ਉੱਧਰ ਜਾ ਵੜਾ। ਇਹਦੇ ਵਿੱਚ ਦੀ ਹੋ ਕੇ ਮੇਰੇ ਵੱਲ ਕਰ ਲਈ ਕੈਮਰਾ। ਆਹ ਦੇਖੋ ਜੀ, ਇਹਦੇ ਵਿੱਚ ਦੀ ਹੋ ਕੇ ਇੱਥੋਂ ਦੀ ਐ ਪੈਪ ਦੱਬਿਆ ਹੋਇਆ ਵਾ, ਇਹਦੇ ਵਿੱਚ ਦੀ ਹੋ ਕੇ ਆਹ ਵੇਖੋ, ਇੱਥੇ ਆਪਣਾ ਡੱਬਿਆ ਹੋਇਆ ਜੀ ਚਾਰ ਫੁੱਟ ਦਾ ਡੈਗ, ਥੱਲਿਓਂ ਵੀ ਪੱਕਾ ਵਾ, ਸਾਰੇ ਪਾਸਿਆਂ ਤੋਂ ਪੱਕਾ। ਆ ਜਾ ਇੱਥੇ ਨੇੜੇ ਆ ਜਾ ਪੁੰਨੇ ਹੁਣ। ਆਹ ਦੇਖੋ ਜੀ, ਉਹ ਵੇਖੋ, ਉਹ ਪੈਪ ਦਿਖਦੇ ਨਾ, ਆਹ ਵਾਲਾ ਪੈਪ ਦਿਖ ਰਿਹਾ ਨਾ, ਆਹ ਵਾਲਾ, ਇਹਦੇ ਵਿੱਚ ਦੀ ਉਹ ਥੜੇ ਦਾ ਜਿੰਨਾ ਪਾਣੀ ਆ ਉਹ ਡੈਗ ਦੇ ਵਿੱਚ ਆ ਜਾਂਦਾ। ਤੇ ਇਹਦੇ ਵਿੱਚ ਪਈ ਹੈ ਜੀ ਦੋ ਐਚ ਪੀ ਦੀ ਮੋਟਰ, ਠੀਕ ਹੈ ਜੀ। ਇਹ ਹੈਗੀ ਹੈ ਜੀ ਆਟੋਮੈਟਿਕ ਮੋਟਰ। ਇਸੇ ਵੀਡੀਓ ਦੇ ਵਿੱਚ ਮੈਂ ਉਹਨੂੰ ਚੱਲਦੀ ਨੂੰ ਤੁਹਾਨੂੰ ਦਿਖਾਊਂਗਾ। ਮੀਂਹ ਜੋ ਮੀਂਹ ਜਦੋਂ ਪੈ ਕੇ ਹਟਿਆ ਨਾ, ਮੈਂ ਉਦੋਂ ਵੀਡੀਓ ਬਣਾਈ ਸੀਗੀ। ਹੁਣ ਆ ਜਿਹੜੀ ਮੋਟਰ ਲਾਈ ਆ, ਇਹ ਆਟੋਮੈਟਿਕ ਚੱਲੂਗੀ। ਆਹ ਵੇਖੋ, ਚੱਲ ਪਈ ਨਾ, ਕੋਈ ਸੁੱਚ ਨਹੀਂ ਦੱਬਣੀ, ਕੋਈ ਕੁਛ ਨਹੀਂ ਕਰਨਾ। ਜਦੋਂ ਹੀ ਮੋਟਰ ਪਾਣੀ ਦੇ ਵਿੱਚ ਡੁੱਬ ਗਈ, ਆਹ ਵੇਖੋ ਹੁਣ ਬੰਦ ਹੋ ਗਈ ਨਾ। ਇੰਨੇ ਸੈਕਿੰਡਾਂ ਦੇ ਵਿੱਚ ਸਿਰਫ ਤੁਸੀਂ ਚਾਰ ਫੁੱਟ ਦਾ ਡਿੱਗ ਦੱਬਣਾ। ਚਾਰ ਫੁੱਟ ਦਾ ਡਿੱਗ ਨੱਪ ਕੇ ਉਹਨੂੰ ਪੱਕਾ ਕਰਕੇ ਉਹਦੇ ਵਿੱਚ ਤੁਸੀਂ ਇਹ ਮੋਟਰ ਰੱਖ ਦੇਣੀ ਆ। ਜੇ ਕਿਸੇ ਨੇ ਵੀ ਕੋਈ ਜਾਣਕਾਰੀ ਲੈਣੀ ਆ ਤਾਂ ਇਹ ਮੋਟਰ ਬਾਰੇ ਮੈਂ ਤੁਹਾਨੂੰ ਦੇ ਸਕਦਾ। ਤੁਸੀਂ ਮੇਰੇ ਨੰਬਰ ਇਕਿਆਸੀ ਨੌਂ ਅਠਾਸੀ ਉਨਤਾਲੀ ਦੋ ਪਚਾਨਵੇਂ ਤੇ WhatsApp ਤੇ ਮੈਸੇਜ ਕਰਕੇ ਤੁਸੀਂ ਲੈ ਸਕਦੇ ਆ। ਮੈਂ ਤੁਹਾਨੂੰ ਉਹ ਨੰਬਰ ਪ੍ਰੋਵਾਈਡ ਕਰ ਦੂੰਗਾ ਜਿੱਥੋਂ ਇਹ ਮੋਟਰ ਮਿਲਣੀ ਆ। ਠੀਕ ਹੈ ਜੀ। ਆ ਦੁਬਾਰਾ ਤੁਹਾਨੂੰ ਚੱਲਦੀ ਦਿਖਾਊਂਗਾ ਲਾਈਵ, ਜੁੜੇ ਰਹੋ। ਕੋਈ ਮਤਲਬ ਇਹ ਫੇਕ ਵੀਡੀਓ ਨਹੀਂ ਹੈਗੀ। ਜਿੰਨਾ ਭੈਣ ਭਰਾਵਾਂ ਦੇ ਵੀ ਘਰ ਨੀਵੇਂ ਆ ਨਾ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਜ਼ਰੂਰ ਪਹੁੰਚਾਇਓ। ਠੀਕ ਹੈ ਜੀ, ਉਹਨਾਂ ਭੈਣ ਭਰਾਵਾਂ ਦੇ ਘਰ। ਆ ਲਾਈਵ ਤੁਹਾਨੂੰ ਫੇਰ ਪਾਣੀ ਨਿਕਲਦਾ। ਇਹ ਪੈਪ ਤੁਸੀਂ ਗਲੀ ਦੇ ਵਿੱਚ ਵੀ ਕੱਢ ਸਕਦੇ ਆ। ਆਹ ਜਿਹੜਾ ਪੈਪ ਆ ਨਾ ਆਹ ਵਾਲਾ, ਇਹਨੂੰ ਤੁਸੀਂ ਆਪਦੀ ਗਲੀ ਦੇ ਵਿੱਚ ਵੀ ਕੱਢ ਸਕਦੇ ਆ। ਇਹ ਮੇਰਾ ਘਰ ਇੰਨਾ ਕੁ ਉੱਚਾ ਸੀਗਾ ਤਾਂ ਕਰਕੇ ਮੈਂ ਇੱਥੇ ਰੱਖਤਾ ਵੀ ਚੱਲ ਉਧਰ ਆਪਾਂ ਕਾਹਤੋਂ ਕੱਢਣਾ। ਟੁੱਲੂ ਪੰਪ ਨੂੰ ਵੀ ਫੇਲ ਕਰਦੀ ਹੈ। ਟੁੱਲੂ ਪੰਪ ਵੀ ਬਾਈ ਕੰਮ ਨਹੀਂ ਆਇਆ, ਮੈਂ ਟੁੱਲੂ ਪੰਪ ਵੀ ਲਾਇਆ ਸੀ। ਆ ਰਿਹਾ ਟੁੱਲੂ ਪੰਪ, ਆਹ ਦੇਖੋ, ਆ ਹੁਣ ਵੀ ਲੱਗਾ ਪਿਆ ਟੁੱਲੂ ਪੰਪ। ਇਹ ਬਾਈ ਕੰਮ ਨਹੀਂ ਆਇਆ, ਆਹ ਕੰਮ ਆਈ ਆ। ਸਾਡੇ ਘਰ ਦੇ ਵਿੱਚ ਪਾਣੀ ਨਹੀਂ ਵੜਿਆ, ਕਿੰਨੇ ਦਿਨ ਹੋ ਗਏ ਮੀਂਹ ਪੈਂਦੇ ਨੂੰ, ਸਾਡੇ ਘਰ ਦੇ ਵਿੱਚ ਜਮਾਂ ਪਾਣੀ ਨਹੀਂ ਵੜਿਆ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਆ ਹੁਣ ਚੱਲੂਗੀ ਮੋਟਰ, ਵੇਟ ਕਰ ਲਿਓ ਦਸ। ਆ ਚੱਕ ਲਓ, ਚੱਲ ਪਈ। ਕੋਈ ਕੋਈ ਸੁੱਚ ਨਹੀਂ ਦੱਬਣੀ, ਕੋਈ ਕੁਛ ਨਹੀਂ ਕਰਨਾ। ਚਾਰ ਫੁੱਟ ਦਾ ਡੈਗ ਦੋ ਸਕਿੰਟਾਂ ਦੇ ਵਿੱਚ ਖਾਲੀ ਕਰ ਦਿੰਦੀ ਆ। ਆ ਚੱਕ, ਖਾਲੀ ਵੀ ਕਰਤਾ। ਆ ਜਾਓ ਦਿਖਾ ਕੇ ਆਵਾਂ। ਮੋਟਰ 'ਚ ਆਪਣੀ ਤਿੰਨ ਫੁੱਟ ਦੀ ਮੋਟਰ ਆ। ਮੋਟਰ ਜਦੋਂ ਪਾਣੀ ਦੇ ਵਿੱਚ ਡੁੱਬ ਜਾਂਦੀ ਆ ਉਹਦੀ ਚੱਲ ਪੈਂਦੀ ਮੋਟਰ। ਹੁਣ ਆਹ ਖਾਲੀ ਪਈ ਆ ਨਾ ਮੋਟਰ, ਇੱਕ ਵਾਰੀ ਤੁਹਾਨੂੰ ਫੇਰ ਦਿਖਾਊਂਗਾ। ਆ ਪੂਰਨ ਮੋਟਰ ਦਿਖਾ ਦੇ ਇੱਕ ਵਾਰੀ ਚੰਗੀ ਤਰ੍ਹਾਂ। ਆਹ ਥੜੇ ਦਾ ਪਾਣੀ ਇੱਥੇ ਆਈ ਜਾਂਦਾ ਪੈਪ ਦੇ ਨਾਲ। ਉਹ ਮੋਟਰ ਜਦੋਂ ਡੁੱਬ ਗਈ, ਇੱਥੇ ਰੱਖੀ ਪੂਰਨ ਚੰਗਾ, ਇੱਥੇ ਰੱਖੀ ਕੈਮਰਾ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਜਿੰਨਾ ਭੈਣ ਭਰਾਵਾਂ ਦੇ ਵੀ ਘਰ ਨੀਵੇਂ ਆ, ਢਾਹ ਨਹੀਂ ਸਕਦੇ, ਤਾਂ ਤੁਸੀਂ ਇਹ ਹੱਲ ਕਰ ਲਓ। ਪੈਪ ਪਾ ਕੇ ਤੁਸੀਂ ਇਹ ਡੈਗ ਦੇ ਵਿੱਚ ਕਰ ਲੈਣਾ ਵਾ, ਡੈਗ ਦੇ ਵਿੱਚ ਰੱਖ ਦੇਣੀ ਮੋਟਰ, ਉਸ ਤੋਂ ਬਾਅਦ ਤੁਹਾਡਾ ਪਾਣੀ ਬਾਹਰ। ਆਹ ਜਿਹੜਾ ਜਗ- ਆਹ ਜਿਹੜੀ ਜਗ੍ਹਾ ਨਾ ਮਿੱਤਰੋ, ਆਹ ਵਾਲੀ ਜਗ੍ਹਾ, ਇਹ ਪਹਿਲਾਂ ਮੈਂ ਨੀਵੀਂ ਰੱਖੀ ਹੋਈ ਸੀ। ਜਿੰਨਾ ਵੀ ਸਾਡੇ ਘਰ ਦਾ ਪਾਣੀ ਆ ਨਾ, ਸਾਰਾ ਇੱਥੇ ਚਲਾ ਜਾਂਦਾ। ਹੁਣ ਮੈਂ ਸਾਰੇ ਘਰ ਦੇ ਵਿੱਚ ਇਹ ਜਗ੍ਹਾ ਦੇ ਵਿੱਚ ਘਾਹ ਲਾਤਾ, ਹਰਾ ਹਰਾ ਪਾਰਕ ਬਣਾਤਾ। ਆਹ ਵੇਖੀ ਪੂਰਨੇ, ਮੋਟਰ ਡੁੱਬਣ ਵਾਲੀ ਮਿੱਤਰੋ, ਧਿਆਨ ਰੱਖਿਓ। ਜਦੋਂ ਸੈਂਸਰ ਡੁੱਬ ਗਿਆ ਨਾ, ਮੋਟਰ ਨੇ ਆਟੋਮੈਟਿਕ ਹੀ ਚੱਲ ਪੈਣਾ, ਦੇਖੀ ਚੱਲਿਓ। ਜਿੰਨੇ ਭੈਣ ਭਰਾ ਜੁੜੇ ਰਹੋ, ਠੀਕ ਆ ਸਾਰੇ ਜਾਣੇ। ਆ ਮੋਟਰ ਚੱਲੂਗੀ ਹੁਣ, ਇਹ ਦਿਖਦੀ ਪੂਰਨੇ? ਆ ਹੁਣ ਜੋ ਡੁੱਬ ਗਈ ਤਾਂ ਸਹੀ, ਇਹ ਡੁੱਬ ਗਈ ਨਾ। ਹੁਣ ਇਹਦਾ ਸੈਂਸਰ ਉਹ ਨੀਲਾ ਜਿਹਾ ਜਿਹੜਾ, ਉਹ ਨੀਲਾ ਜਿਹਾ ਸੈਂਸਰ ਦੀਂਦਾ ਨਾ ਸਾਰਿਆਂ ਨੂੰ, ਉਹ ਨੀਲਾ ਜਿਹਾ ਸੈਂਸਰ ਜਦੋਂ ਡੁੱਬ ਗਿਆ ਪਾਣੀ 'ਚ, ਉਹਨੇ ਆਟੋਮੈਟਿਕ ਹੀ ਚੱਲ ਪੈਣਾ। ਧਿਆਨ ਰੱਖਿਓ ਮਿੱਤਰੋ, ਕੋਈ ਸੁੱਚ ਨਹੀਂ ਦੱਬਣੀ ਵੀਰੇ, ਕੋਈ ਕੁਛ ਨਹੀਂਗਾ, ਠੀਕ ਆ। ਕੋਈ ਫਰਾਡ ਵੀਡੀਓ ਨਹੀਂ ਹੈਗੀ, ਕੋਈ ਟਾਈਮ ਪਾਸ ਵਾਲੀ ਵੀਡੀਓ ਨਹੀਂ ਹੈਗੀ। ਹੁਣ ਚੱਲੂਗੀ ਪੂਰੇ, ਉਧਰ ਜਾ ਵੜਾ। ਹੁਣ ਜੋ ਸੈਂਸਰ ਡੁੱਬ ਗਿਆ, ਮੈਂ ਦੱਸੂਗਾ ਜਦੋਂ ਸੈਂਸਰ ਡੁੱਬ ਗਿਆ। ਚੰਗਾ, ਧਿਆਨ ਰੱਖੀ, ਇੱਥੇ ਰੱਖੀ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿੰਨਾ ਭੈਣ ਭਰਾਵਾਂ ਦੇ ਵੀ ਨਾ ਘਰ ਵਿਚਾਰਿਆਂ ਦੇ ਨੀਵੇਂ ਆ, ਨਹੀਂ ਪਾ ਸਕਦੇ ਘਰ। ਲਓ ਵੀ ਮਿੱਤਰੋ, ਸੈਂਸਰ ਡੁੱਬਣ ਵਾਲੀ ਆ, ਥੋੜਾ ਜਿਹਾ ਰਹਿ ਗਿਆ। ਇਹ ਇਹ ਬਸ ਡੁੱਬ ਗਿਆ, ਡੁੱਬਣ ਵਾਲੀ ਆ। ਮਿੱਤਰੋ, ਜੁੜੇ ਰਹੋ, ਆ ਤੁਹਾਨੂੰ ਲਾਈਵ ਚੱਲਦੀ ਦਿਖਾਊਂਗਾ। ਜਿਹੜੇ ਭੈਣ ਭਰਾ ਨੇ ਵੀ ਇਹ ਮੋਟਰ ਲੈਣੀ ਆ, ਮੇਰੇ ਇਕਿਆਸੀ ਨੌਂ ਅਠਾਸੀ ਉਨਤਾਲੀ ਦੋ ਪਚਾਨਵੇਂ ਵਾਲੇ ਨੰਬਰ ਤੇ ਮੈਸੇਜ ਕਰ ਦੇਵੇ। ਆ ਚਲੋ ਜੀ, ਚੱਲ ਪਈ। ਆ ਲਓ ਜੀ, ਆ ਲਓ, ਚੱਲ ਪਿਆ। ਤਿੰਨ ਫੁੱਟ ਦੀ ਮੋਟਰ ਪੰਜਾਂ ਸਕਿੰਟਾਂ 'ਚ ਖਾਲੀ ਕਰ ਦਿੰਦੀ ਵੀਰੇ ਡੈਗ ਨੂੰ। ਇੰਨਾ ਜ਼ਿਆਦਾ ਮੀਂਹ ਪੈ ਰਿਹਾ ਲਗਾਤਾਰ, ਕਿੰਨੇ ਦਿਨ ਹੋ ਗਏ ਮੀਂਹ ਪੈਂਦੇ ਨੂੰ। ਆ ਗਲੀ ਵੀ ਭਰ ਗਈ ਹੋਣੀ ਆ, ਦਿਖਾਵਾਂ ਤੁਹਾਨੂੰ। ਪਰ ਜਦੋਂ ਤੁਹਾਡੇ ਘਰ ਦੇ ਅੰਦਰ ਆਹ ਗਲੀ ਦਾ ਪਾਣੀ, ਆਹ ਗਲੀ ਦਾ ਪਾਣੀ ਵੀ ਤੁਹਾਡੇ ਘਰ ਦੇ ਅੰਦਰ ਜਾਂਦਾ ਹੋਇਆ, ਫਿਰ ਉਹਦਾ ਹੱਲ ਨਹੀਂ ਹੋ ਸਕਦਾ ਬਾਈ, ਕਿਉਂਕਿ ਪਾਣੀ ਬਹੁਤ ਜ਼ਿਆਦਾ। ਇਹ ਪਾਣੀ ਤੁਹਾਨੂੰ ਕਿਵੇਂ ਨਾ ਕਿਵੇਂ ਕਰਕੇ ਬਾਹਰ ਕੱਢਣਾ ਪਊਗਾ, ਇਹਨੂੰ ਰੋਕ ਲਾਉਣੀ ਪਊਗੀ। ਤੁਹਾਡੇ ਵਿਹੜੇ ਦਾ ਜਿੰਨਾ ਪਾਣੀ ਹੋਊਗਾ ਉਹਨੂੰ ਗਲੀ 'ਚ ਨਿਕਲਦਾ ਕਰਨਾ ਪਊਗਾ। ਇੱਥੋਂ ਦੀ ਪੈਪ ਆਇਆ ਹੋਇਆ ਆਪਣਾ, ਐ ਸਿੱਧਾ ਪੈਪ ਆ ਕੇ ਡੈੱਗ ਦੇ ਵਿੱਚ ਕਰਤਾ ਤੇ ਹੁਣ ਇਹ ਪਾਣੀ ਬਾਹਰ ਨਿਕਲ ਜਾਂਦਾ। ਹਾਂਜੀ, ਤੁਸੀਂ ਦੇਖ ਹੀ ਲਿਆ ਵਾ ਇਹ ਮੋਟਰ ਜਿਹੜੀ ਆ ਆਟੋਮੈਟਿਕ ਪਾਣੀ ਕਿਵੇਂ ਕੱਢਦੀ ਆ। ਜੇ ਕਿਸੇ ਭੈਣ ਭਰਾ ਨੇ ਵੀ ਲਾਉਣੀ ਆ, ਉਹਦੇ ਵਾਸਤੇ ਤੁਹਾਨੂੰ ਪਹਿਲਾਂ ਆਪਣੇ ਮੀਟਰ ਦਾ ਜਿਹੜਾ ਲੋਡ ਵਧਾਉਣਾ ਪਊਗਾ, ਉਸ ਤੋਂ ਬਾਅਦ ਤੁਸੀਂ ਇਹ ਮੋਟਰ ਚਲਾ ਸਕਦੇ ਆ। ਤੇ ਜਿੰਨੇ ਭੈਣ ਭਰਾਵਾਂ ਦੇ ਵੀ ਘਰ ਨੀਵੇਂ ਆ, ਉਹ ਜ਼ਰੂਰ ਇਹ ਜੁਗਾੜ ਲਾ ਲਿਓ ਆਪਣੇ ਘਰਾਂ ਦੇ ਵਿੱਚ, ਤੁਸੀਂ ਵਧੀਆ ਰਹੋਗੇ। ਜੇ ਤੁਸੀਂ ਆਪਦਾ ਘਰ ਨਹੀਂ ਢਾਹ ਸਕਦੇ, ਤੁਹਾਡਾ ਘਰ ਵਧੀਆ ਬਣਿਆ ਹੋਇਆ ਵਾ, ਤਾਂ ਤੁਸੀਂ ਆਪਣੇ ਕਿਸੇ ਵੀ ਜਗ੍ਹਾ ਦਾ ਪਾਣੀ, ਨੀਵੀਂ ਜਗ੍ਹਾ ਦਾ ਪਾਣੀ ਇਸ ਮੋਟਰ ਦੇ ਥਰੂ ਮਤਲਬ ਬਾਹਰ ਕੱਢ ਸਕਦੇ ਆ। ਕੋਈ ਸੁੱਚ ਨਹੀਂ ਦੱਬਣੀ, ਜਿੰਨਾ ਰਾ ਮਰਜ਼ੀ ਰਾਤ ਨੂੰ ਮੀਂਹ ਪਈ ਜਾਵੇ, ਜਿੰਨਾ ਕੁਛ ਮਰਜ਼ੀ ਹੋਈ ਜਾਵੇ, ਤੁਹਾਨੂੰ ਪੂਰਾ ਟੈਨਸ਼ਨ ਨਹੀਂ ਹੈਗੀ। ਤੁਸੀਂ ਬਸ ਪਲੱਗ ਲਾ ਕੇ ਸੁੱਚ ਛੱਡ ਦੇਣੀ ਆ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਬਸ ਦਿੱਕਤ ਆਉਂਦੀ ਆ, ਜੇ ਲਾਈਟ ਚਲੀ ਜਾਂਦੀ ਆ, ਉਸ ਤੋਂ ਬਾਅਦ ਬਸ ਕੰਮ ਖਰਾਬ ਹੋ ਸਕਦਾ ਜਦੋਂ ਲਾਈਟ ਚਲੀ ਗਈ, ਕਿਉਂਕਿ ਲਾਈਟ ਤੇ ਹੀ ਚੱਲਣੀ ਆ, ਹਨਾ। ਜਦੋਂ ਲਾਈਟ ਚਲੀ ਗਈ, ਉਹਦੇ ਵਾਸਤੇ ਤੁਹਾਨੂੰ ਜਨਰੇਟਰ ਵੀ ਚਾਹੀਦਾ। ਜਿੰਨਾ ਭੈਣ ਭਰਾਵਾਂ ਦੇ ਘਰੇ ਜਨਰੇਟਰ ਹੈਗੇ ਆ, ਉਹ ਇਹ ਚੀਜ਼ ਨੂੰ ਵਰਤ ਸਕਦੇ ਆ। ਜਨਰੇਟਰ ਬਹੁਤ ਜ਼ਰੂਰੀ ਆ ਇਹਦੇ ਵਾਸਤੇ, ਹਨਾ। ਜੇ ਲਾਈਟ ਚਲੀ ਜਾਂਦੀ, ਫਿਰ ਉਹਦਾ ਕੋਈ ਹੱਲ ਨਹੀਂ ਹੋ ਸਕਦਾ, ਫਿਰ ਤਾਂ ਪਾਣੀ ਅੰਦਰ ਹੀ ਆਊਗਾ। ਬਸ ਉਹਦੇ ਵਾਸਤੇ ਤੁਹਾਨੂੰ ਗਲੀ ਦਾ ਪਾਣੀ ਅੰਦਰ ਆਉਣ ਤੋਂ ਰੋਕਣਾ ਪਊਗਾ। ਜਿੰਨਾ ਭੈਣ ਭਰਾਵਾਂ ਨੇ ਵੀ ਘਰ ਨੀਵੇਂ ਆ, ਜਿਨ੍ਹਾਂ ਨੇ ਇਹ ਜੁਗਾੜ ਲਾਉਣਾ ਵਾ, ਮੈਨੂੰ ਮੈਸੇਜ ਕਰ ਲਿਓ, ਮੈਂ ਤੁਹਾਨੂੰ ਉਹਨਾਂ ਦਾ ਨੰਬਰ ਪ੍ਰੋਵਾਈਡ ਕਰ ਦੂੰਗਾ ਤੇ ਤੁਸੀਂ ਜ਼ਰੂਰ ਆਪਦੇ ਘਰ ਦੇ ਵਿੱਚ ਲਾਇਓ, ਨਜ਼ਾਰੇ ਲਓਗੇ, ਤੁਹਾਨੂੰ ਘਰ ਢਾਉਣ ਦੀ ਲੋੜ ਨਹੀਂ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ। ਧੰਨਵਾਦ।